ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਵੀਰ ਸੰਦੀਪ ਸਿੰਘ ਦੇ ਕੋਲ ਪਹੁੰਚੇ ਹਾਂ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਤੇ ਵੀਰ ਸੰਦੀਪ ਅੱਜ ਕਿਸੇ ਕੰਮ ਕਾਰਨ ਬਾਹਰ ਗਿਆ ਸੀਗਾ ਤੇ ਮੇਰੇ ਨਾਲ ਵੀਰ ਜੋਤਾ ਹੋਊਗਾ। ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਦੋ ਪਸ਼ੂ ਵਿਕਾਊ ਆ ਦੋਸਤੋ ਅੱਜ ਇੱਕ, ਠੀਕ ਹੈ ਜੀ, ਤੇ ਦੋ ਐਨੀਮਲ ਨੇ ਅੱਜ, ਦੋ ਹੀ ਵੈੜਾਂ ਨੇ ਵੀਰ ਦੇ ਕੋਲ, ਠੀਕ ਆ ਜੀ। ਸੋ ਕੱਲੇ ਕੱਲੇ ਪਸ਼ੂ ਦੀ ਇਨਫੋਰਮੇਸ਼ਨ ਲੈ ਕੇ ਤੋਰ ਕੇ ਰੇਟ ਭਾਅ ਪੜਤਾ ਬਿਲਕੁਲ ਆਪਾਂ ਵੀਡੀਓ ਦੇ ਵਿੱਚ ਕਰ ਦਿਆਂਗੇ। ਜਿਸ ਕਿਸਾਨ ਫਾਰਮਰ ਵੀਰ ਨੂੰ ਇਹ ਵੈੜਾਂ ਪਸੰਦ ਆਉਣਗੀਆਂ, ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ ਦੋਸਤੋ। ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਆਓ ਲੈਂਦੇ ਹਾਂ ਜਾਣਕਾਰੀ ਵੀਰ ਜੋਤੇ ਤੋਂ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੋਤੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੇ?
ਠੀਕ ਠਾਕ ਮਹਾਰਾਜ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਬੜੇ ਵਧੀਆ, ਚੰਗੇ, ਠੀਕ ਠਾਕ ਜੀ। ਤੇ ਜੋਤੇ ਵੀਰ, ਪਸ਼ੂ ਅੱਜ ਦੋ ਵਿਕਾਊ ਆ, ਦੋਵੇਂ ਵਹਿੜਾਂ ਆਪਣੇ ਕੋਲ, ਤੇ ਇੱਕ ਸੂਈ ਹੈ ਤੇ ਇੱਕ ਬਿਲਕੁਲ ਤਿਆਰ ਮੈਨੂੰ ਲੱਗਣ ਡਿਆ।
ਹਾਂਜੀ, ਦੋ ਆਈ। ਹਾਂਜੀ, ਦੋਵੇਂ ਵਹਿੜਾਂ ਅੱਜ ਆਪਣੇ ਤੋਂ ਜੀ। ਇੱਕ ਬਿਲਕੁਲ ਤਿਆਰ ਹੈ ਜੀ, ਆਵੇ ਬਹਿਣ ਦੀ ਤਿਆਰੀ ਹੈ, ਬਸ ਜਦੋਂ ਬਹਿ ਗਈ ਉਦੋਂ ਇਹਨੇ ਬੱਚਾ ਬਾਹਰ ਕੱਢ ਦੇਣਾ ਸੰਧੂ ਸਾਹਿਬ।
ਬਿਲਕੁਲ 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 ਬਿਲਕੁਲ। ਸੋ ਦੋਸਤੋ ਕੋਈ ਦੋ ਚੌਂ ਮਿੰਟਾਂ ਤੱਕ ਇਹ ਵੀ ਸੂਪੂਗੀ ਵਹਿੜ।
ਹਾਂਜੀ ਹਾਂਜੀ।
ਤੇ ਜੋਤੇ ਵੀਰ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਾ ਵੀ ਇਹ ਵਹਿੜ ਦੀ ਕੀ ਡਿਟੇਲ ਆ ਜਿਹੜੀ ਇਹ ਸੂਈ ਸਵਾਈ ਆ।
ਇਹ ਸੰਧੂ ਸਾਹਿਬ ਤੀਜਾ ਸੂਆ ਦਾ, ਤਿੰਨ ਦਿਨ ਹੋਏ ਸੂਈ ਨੂੰ ਅੱਜ ਇਹਦੇ, ਤੇ ਕੋਈ ਬਾਰਾਂ ਤੇਰਾਂ ਲੀਟਰ ਬੋਲਾ ਹੀ ਇਹਦੇ ਥੱਲੇ, ਲੀਟਰ ਮਾਰਵਾ ਦੋ ਟਾਈਮ, ਕੋਈ ਆਣ ਕੇ ਭਾਵੇਂ ਚੋ ਕੇ ਦੇਖ ਲੇ।
ਹਾਂਜੀ, ਠੀਕ ਆ ਜੀ। ਹੂੰ ਬਾਰਾਂ ਤੇਰਾਂ ਲੀਟਰ ਤੇ ਸੂਆ ਵੀ ਤੀਜਾ।
ਹਾਂਜੀ, ਸੂਆ ਤੀਜਾ ਸੰਧੂ ਸਾਹਿਬ, ਆਪਾਂ ਵੀ ਆਖੀਏ ਦੂਜਾ ਸੂਆ, ਐ ਆ ਤੀਜਾ ਸੂਆ।
ਹੂੰ ਲਓ ਜੀ, ਤੀਜਾ ਸੂਆ ਦੋਸਤੋ ਤੇ ਤਿੰਨਾਂ ਦਿਨਾਂ ਦੀ ਸੂਈ ਆ, ਬਾਰਾਂ ਤੇਰਾਂ ਲੀਟਰ ਜਿਹੜਾ ਹੁਣ ਬੌਲਾ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ।
ਹਾਂਜੀ
ਆਹ ਦੇਖੋ, ਠੀਕ ਆ, ਤੇ ਆਹ ਕਰੋ ਚੈੱਕ, ਆਹ ਬੱਚਾ ਮਗਰ, ਠੀਕ ਆ ਜੀ, ਮੇਲ ਕਾਫ ਆ, ਮਗਰ ਬੱਚਾ, ਠੀਕ ਆ। ਤੇ ਖੋਲ ਕੇ ਤੋੜ ਕੇ ਜੋਤੇ ਵੀਰ ਦਿਖਾ ਦਿਓ ਮੈਨੂੰ। ਹਾਈਟ ਕੱਦ ਦੀ ਜਿਹੜੀ ਦੋਸਤੋ ਮੀਡੀਅਮ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ ਜੀ। ਵਾਈਟ ਤੇ ਬਿਲਕੁਲ ਬਲੈਕ ਡੱਬ ਨੇ ਬੈਠ ਦੇ ਵਿੱਚ। ਸੋ ਆਰਡਰ ਦੀ ਕੁਆਲਿਟੀ ਬਿਲਕੁਲ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਟਾਈਮ ਜ਼ਰੂਰ ਨੋਟ ਕਰ ਲਓ, ਇੱਕ ਵਜੇ ਦੋਸਤੋ ਦੁਪਹਿਰ ਦਾ ਸਮਾਂ ਹੈ ਤੇ ਅੱਜ ਆਪਾਂ ਤੇਈ ਨਵੰਬਰ ਨੂੰ ਇਹ ਕਵਰੇਜ ਕਰਦੇ ਹਾਂ। ਜਿਵੇਂ ਜਿਵੇਂ ਦੋਸਤੋ ਸ਼ਾਮ ਨੂੰ ਬਿਲਕੁਲ ਪਸ਼ੂ ਨੇੜ ਜਾਂਦਾ ਚਵਾਈ ਦੇ, ਉਵੇਂ ਉਵੇਂ ਤਿਆਰੀ ਆ ਆਰਡਰ ਵਾਲੇ ਪਾਸਿਓਂ ਕਰਦਾ ਜਾਂਦਾ, ਠੀਕ ਹੈ ਜੀ। ਸੋ ਹੁਣ ਇੱਕ ਵਜੇ ਦਾ ਸਮਾਂ ਹੈ, ਟਾਈਮ ਤੋਂ ਟਾਈਮ ਬੰਨ ਕੇ ਕੋਈ ਵੀਰ ਦੋ ਟਾਈਮ ਚਵਾਈ ਕਰਦੇ, ਕੋਈ ਤਿੰਨ ਟਾਈਮ ਕਰ ਲੇ, ਠੀਕ ਆ। ਸੋ ਬਾਰਾਂ ਤੇਰਾਂ ਲੀਟਰ ਜਿਹੜਾ ਹੁਣ ਵੀਰ ਦੱਸ ਰਿਹਾ ਵੀ ਇਹਦੇ ਥੱਲੇ ਮੌਜੂਦ, ਕੋਈ ਵੀਰ ਬੋਲਾ ਮੰਨ ਲੇ, ਠੀਕ ਆ। ਆਹ ਦੇਖੋ, ਠੀਕ ਆ। ਸੋ ਜੋਤੇ ਵੀਰ, ਕਿੰਨਾ ਮੁੱਲ ਵੀਰੇ ਰਹੂਗਾ ਦਾ, ਕੀ ਲੈਣ ਦੇਣ ਕਰਦੇ ਆ?
ਸੰਧੂ ਸਾਹਿਬ, ਮੰਗਣ ਵੱਲੋਂ ਭਾਵੇਂ ਚਾਲੀ ਮੰਗੀ ਜਾਈਏ, ਪੰਤਾਲੀ ਮੰਗੀ ਜਾਈਏ, ਸੈਂਤੀ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ, ਉਹ ਚੋਂ ਛੋਟ ਛੱਪਾ ਕਰ ਦਾਂਗੇ ਖੁੱਲਾ।
ਹਾਂਜੀ, ਸੈਂਤੀ ਚੋਂ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਡਿਮਾਂਡ ਵੀਰਾਂ ਦਾ ਚਾਲੀ ਪੰਤਾਲੀ ਜੋ ਮਰਜ਼ੀ ਕਰ ਲਓ, ਸੈਂਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨ ਤਾਨ ਹੋ ਜਾਊਗਾ।
ਲਓ ਜੀ, ਠੀਕ ਆ। ਸੋ ਇਹ ਵੈੜ ਦੋਸਤੋ ਬਿਲਕੁਲ ਸੂਈ ਸਵਾਈ ਆ। ਅਗਲੀ ਤੁਹਾਨੂੰ ਵਿਖਾਉਣੇ ਆ, ਬਿਲਕੁਲ ਗੱਭਣ ਨਹੀਂ ਕਵਾਂਗੇ, ਤਿਆਰ ਵੈੜ ਆ। ਕੋਈ ਦੋ ਚੌਂ ਪੰਜਾਂ ਮਿੰਟਾਂ ਤੱਕ ਆਪਾਂ ਜ਼ਿਕਰ ਕੀਤਾ ਸੀ ਵੀ ਪੂਰੀ ਤਿਆਰੀ ਆ, ਸੂ ਪੈਣਾ ਇਸ ਵੈੜ ਨੇ, ਜਿਵੇਂ ਬੈਠੂਗੀ ਉਵੇਂ ਸੂ ਪੈਣਾ। ਸੋ ਜਿਹੜੇ ਵੀਰ ਨੇ ਬਿਲਕੁਲ ਇਸੇ ਤਰ੍ਹਾਂ ਦੇਖੀ, ਬਾਅਦ ਵਿੱਚ ਤੁਸੀਂ ਕਾਲ ਕਰਕੇ ਪੁੱਛ ਸਕਦੇ ਜੇ, ਠੀਕ ਆ ਜੀ। ਬੱਚੇ ਬਾਰੇ ਪੁੱਛ ਸਕਦੇ, ਫੀਮੇਲ ਆ ਜਾਂ ਮੇਲ ਆ, ਉਹ ਬਿਲਕੁਲ ਜਿਹੜਾ ਦੋਸਤੋ ਅੱਗੇ ਪਤਾ ਲੱਗ ਜਾਊਗਾ। ਤੇ ਜੋਤੇ ਵੀਰ, ਕੀ ਰਿਕਾਰਡ ਹੈ ਇਸ ਵੈੜ ਦਾ?
ਇਹਦਾ ਨਾਨੀ ਦਾ ਵੀ ਰਿਕਾਰਡ ਹੈਗਾ ਆਪਣੇ ਤੋਂ, ਇਹਦੀ ਮਾਂ ਦਾ ਵੀ ਹੈਗਾ ਵਾ, ਤੇ ਇਹਦਾ ਪਿਛਲੇ ਸੂਏ ਦਾ ਰਿਕਾਰਡ ਹੈਗਾ ਆਪਣੇ ਸੰਧੂ ਸਾਹਿਬ, ਆਪਣੇ ਘਰ ਦੀ ਵੈੜ।
ਅੱਛਾ ਜੀ, ਅੱਛਾ ਅੱਛਾ। ਤੇ ਇਹ ਘਰ ਦੀ ਘਰੇ ਆਪਣੇ ਘਰੇਲੂ ਹੀ ਆ? ਪਹਿਲਾ ਸੂਆ ਚੋਇਆ ਹੀ ਆਪਾਂ
ਹਾਂਜੀ, ਘਰੇਲੂ ਆ। ਪਹਿਲਾ ਸੂਆ ਚੋਇਆ ਇਹਨੇ, ਪਹਿਲੇ ਸੂਏ ਵਿੱਚ ਤੁਸੀਂ ਮੰਨਣਾ ਨਹੀਂ, ਇਹਨੇ ਅਠਾਰਾਂ ਲੀਟਰ ਦੁੱਧ ਕੱਢਤਾ ਪਹਿਲਾਂ ਨਹੀਂ।
ਪਹਿਲਣ ਨੇ। ਹੂੰ
ਹਾਲੇ ਅਸੀਂ ਬਾਹਲਾ ਕੋਈ ਜ਼ੋਰ ਨਹੀਂ ਲਾਇਆ, ਮਾਮੂਲੀ ਸਾਂਭ ਤੇ ਸੰਧੂ ਸਾਹਿਬ ਕਿ ਘਰ ਦਾ ਹੀ ਬਸ।
ਆਹ
ਜੇ ਇੱਥੇ ਹੀ ਫੁੱਲ ਜ਼ੋਰ ਲਾਉਂਦੇ ਤੇ ਇਹਨੇ ਬਾਈ ਤੇਈ ਲੀਟਰ ਤੋਂ ਟੱਪ ਜਾਣਾ ਵੈੜ ਨੇ।
ਬਾਕੀ ਵੰਡ ਕਾਫੀ ਸੋਹਣੀ ਥਾਣਾ ਦੀ ਨਾ।
ਹਾਂ, ਬਹੁਤ ਚਵਾਈ ਫਿਰ ਬੜੀ ਸੋਹਣੀ ਲੱਗੀ ਸੰਧੂ ਸਾਹਿਬ ਇਹਨੂੰ, ਕਰਮਾਂ ਵਾਲੀ ਨੂੰ, ਮੁੱਠੀ ਥਣਾ ਫਿਰ।
ਹੂੰ ਵੰਡ ਬਹੁਤ ਸੋਹਣੀ ਆ, ਠੀਕ ਆ। ਮੁੱਠੀ ਥਾਣਾ ਦੋਸਤੋ, ਵੰਡ ਬਹੁਤ ਪਿਆਰੀ ਆ, ਵਿੱਥੀ ਬੁੱਥੀ ਕਾਫੀ ਸੋਹਣੀ ਆ, ਠੀਕ ਆ।
ਹਾਂਜੀ ਹਾਂਜੀ
ਸੋ ਆਲਮੋਸਟ ਜਿੰਨੀ ਆ ਤਿਆਰੀ ਆ, ਬਿਲਕੁਲ ਖੁਰੀਆਂ ਬਾਹਰ ਆਈਆਂ ਤੁਹਾਨੂੰ ਦਿਸ ਹੀ ਰਹੀਆਂ ਨਾਰਮਲੀ, ਠੀਕ ਆ ਜੀ।
ਹਾਂਜੀ,
ਤੇ ਕੋਈ ਪੰਜਾਂ ਚੌਂ ਮਿੰਟਾਂ ਤੱਕ ਸੂ ਪੈਣਾ ਇਸ ਬੈੜ ਨੇ। ਜਾਓ ਖੋਲ ਕੇ ਤੋਰ ਦਈਏ ਤੇ ਬਾਹਲਾ ਭਾਵੇਂ ਬੇਸ਼ੱਕ ਦੂਰ ਨਾ ਤੋਰਿਓ ਜੀ, ਹਨਾ, ਅੰਦਰ ਹੀ ਤੋਰ ਦਿਓ ਜੀ ਜੋਤੇ ਵੀਰ।
ਠੀਕ ਹੈ, ਠੀਕ।
ਆਹ ਦੇਖੋ ਜੀ, ਹਾਈਟ ਕੱਦ ਦੀ ਸੋਹਣੀ ਆ ਦੋਸਤੋ, ਹਾਈਟ ਕੱਦ ਉੱਚਾ ਕੱਦ ਆ, ਉੱਚਾ ਕੱਦ ਆ, ਛੋਟੀ ਜੀ ਜਾਂ ਸਮੱਦਰ ਜੀ ਨਹੀਂ ਹੈਗੀ, ਉੱਚੇ ਕੱਦ ਦੇ ਵਿੱਚ ਆ।
ਫੁੱਲ ਕੱਦ ਹੈ ਜੀ ਜਿੰਨਾ ਕਾ। ਹਾਂਜੀ
ਲਓ, ਸੋ ਵਿਰਲਾ ਬੁਰਲਾ ਕਾਫੀ ਸੋਹਣੀਆਂ ਦੋਸਤੋ, ਠੀਕ ਆ ਜੀ। ਨੋ ਡਾਊਟ ਵੀ ਬਿਲਕੁਲ ਕੋਈ ਥਣ ਜੋੜ ਕੇ ਨਹੀਂ ਰੱਖਦੀ ਗੀ, ਵਿਰਲ ਬੁਰਲ ਕਾਫੀ ਸੋਹਣੀ, ਗਿੱਠ ਗਿੱਠ ਦੀਆਂ ਵੰਡਾਂ ਨੇ, ਗਿੱਠ ਗਿੱਠ ਦੀਆਂ ਵਿਰਲਾਂ ਨੇ। ਸੋ ਬਾਕੀ ਫੇਸ ਕੁਆਲਿਟੀ ਚੰਗੀ ਆ, ਤਪਾਈ ਤਪੂਈ ਬੜੀ ਸੋਹਣੀ ਆ, ਛੋਟਾ ਜਿਹਾ ਕੰਨ ਆ, ਬੂਥੀ ਬਾਥੀ ਤੋਂ ਵੀ ਬਿਲਕੁਲ ਛੋਟੀ ਸਮਾਲ ਸਾਈਜ਼ ਬੂਥੀ ਆ, ਠੀਕ ਆ ਇਸ ਵੈੜ ਦੀ। ਤੇ ਜੋਤੇ ਵੀਰ, ਜਿੱਦਾਂ ਕਿ ਤੁਸੀਂ ਦੱਸਿਆ ਵੀ ਘਰ ਦੀ ਵੈੜ ਆ, ਚਲੋ ਪਿਛਲਾ ਰਿਕਾਰਡ ਵੀ ਤੁਸੀਂ ਦੱਸਤਾ, ਮਦਰ ਦਾ ਤੇ ਨਾਨੀ ਦਾ ਵੀ ਰਿਕਾਰਡ ਦੱਸਤਾ, ਤੇ ਕੀ ਮੁੱਲ ਕਰਦੇ ਆ, ਕਿੱਥੋਂ ਕੁ ਤੱਕ ਜਿਹੜੀ ਅੱਜ ਆਪਾਂ ਦੇ ਦੇਣੀ ਆ ਭੈਣ ਭਰਾਵਾਂ ਨੂੰ?
ਹਾਂਜੀ ਹਾਂਜੀ। ਮੁੱਲ ਦਾ ਜੇ ਹਿਸਾਬ ਲਾਈਏ ਆਪਾਂ ਮੁੱਲ ਭਾਵੇਂ ਪਚਵੰਜਾ ਕਰੀਏ, ਸੱਠ ਕਰੀਏ ਸੰਧੂ ਸਾਹਿਬ, ਇਹ ਹਾਂ ਨਾ ਸੰਤਾਲੀ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ, ਉਹ ਚੋਂ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਛਿਆਲੀ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ। ਸੰਤਾਲੀ ਦੀ, ਛਿਆਲੀ ਦੀ।
ਹਾਂ, ਵੈੜ ਕੋਈ ਲੈ ਯਾਦ ਕਰੂਗਾ, ਵੈੜ ਆਪਣੀ ਘਰ ਦੀ ਵੈੜ ਆ ਸੰਧੂ ਸਾਹਿਬ।
ਲਓ ਜੀ, ਲਓ ਵੀ ਛਿਆਲੀ ਹਜ਼ਾਰ ਦੀ ਦੋਸਤੋ ਜਿਹੜੀ ਤੁਹਾਨੂੰ ਇਹ।
ਹਾਂ, ਸੀਲ ਸਲੱਗ ਫਿਰ ਬਹੁਤ ਜ਼ਿਆਦੀ।
ਲਓ ਬਈ ਠੰਡੀ ਧੀਰੀ ਰਿਕਾਰਡ ਤੋੜ ਆ, ਵੇਖੋ ਜਿੱਦਾਂ ਮਰਜ਼ੀ ਕੋਈ ਸੱਜੇ ਖੱਬੇ ਹੱਥ ਲਾਈ ਜਾਓ ਤੇ ਠੰਡੀ ਧੀਰੀ ਪੂਰੀ ਆ। ਸੋ ਰੇਟ ਵੀਰ ਨੇ ਦੱਸਤਾ, ਜਿਸ ਵੀ ਵੀਰ ਨੂੰ ਪਸੰਦ ਆਊਗੀ ਕੰਟੈਕਟ ਕਰ ਲਿਓ। ਨੰਬਰ ਜੋਤੇ ਵੀਰ ਬੋਲ ਦਿਓ ਆਪਣੇ।
ਸੰਧੂ ਸਾਹਿਬ ਨੰਬਰ ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜੋਤਾ ਭੁੱਲਰ ਡੇਅਰੀ ਫਾਰਮ ਤੇ ਅੱਜ ਆਪਣੀ ਖਾਸ ਵਿਜ਼ਿਟ ਸੀਗੀ, ਵੀਰ ਸੰਦੀਪ ਸਿੰਘ ਓਨਰ ਹੁੰਦਾ, ਠੀਕ ਆ ਜੀ। ਸੋ ਖਾਸ ਵਿਜ਼ਿਟ ਤੁਸੀਂ ਪਿੰਡ ਸੁਰ ਸਿੰਘ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ। ਦੋ ਪਸ਼ੂ ਦਿਖਾਤੇ ਆ, ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ ਤਸੱਲੀ ਘਰ ਆਣ ਕੇ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।